ਜਦੋਂ ਆਸ਼ੀਰਵਾਦ ਦਿੱਤਾ ਜਾਂਦਾ ਹੈ, ਆਸ਼ੀਰ ਦਾ ਅਰਥ ਹੁੰਦਾ ਹੈ ਸ਼ੁਭ, ਵਾਦ ਦਾ ਅਰਥ ਹੁੰਦਾ ਬਚਨ, ਬੋਲ। ਆਸ਼ੀਰਵਾਦ ਜੋ ਸ਼ਬਦ ਬਣਿਆ, ਜੋ ਪ੍ਰਚਲਿਤ ਹੈ ਕਿ ਕਿਸੇ ਨੂੰ ਆਸ਼ੀਰਵਾਦ ਦਿਓ, ਜਿਹਨੂੰ ਗੁਰਮਤ ਵਿੱਚ ਆਸ਼ੀਸ਼ ਕਿਹਾ ਜਾਂਦਾ ਹੈ। ਆਸ਼ੀਰ ਦਾ ਅਰਥ ਹੁੰਦਾ ਸ਼ੁਭ, ਵਾਦ ਦਾ ਅਰਥ ਹੁੰਦਾ ਬੋਲ, ਬਚਨ, ਤੇ ਆਸ਼ੀਰਵਾਦ ਦਾ ਭਾਵ ਅਰਥ ਫਿਰ ਹੋ ਗਿਆ ਜਦੋਂ ਕਿਸੇ ਲਈ ਸ਼ੁਭ ਬਚਨ ਬੋਲੇ ਜਾਣ। ਕੋਈ ਚੰਗਾ ਕੰਮ ਕਰਨ ਚੱਲਿਆ ਹੋਵੇ ਤਾਂ ਉਸ ਨੂੰ ਵੀ ਆਪਾਂ ਇਸ ਤਰ੍ਹਾਂ ਆਖਦੇ ਹਾਂ ਵੀ ਆਸ਼ੀਰਵਾਦ ਲੈ ਲੈ ਮਾਤਾ ਪਿਤਾ ਦਾ, ਵੱਡਿਆਂ ਦਾ। ਆਸ਼ੀਰਵਾਦ ਦਾ ਅਰਥ ਇਹੀ ਹੁੰਦਾ ਸੀ ਕਿ ਉਹਦੇ ਲਈ ਚੰਗਾ ਬੋਲਿਆ ਜਾਏ, ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਜਾਏ ਕਿ ਉਹ ਜਿਸ ਕੰਮ ਤੇ ਚੱਲਿਆ ਉਹਦੇ ਵਿੱਚ ਕਾਮਯਾਬ ਹੋਵੇ। ਹੁਣ।